ਬਾਕੀ ਖੁਸ਼ ਰਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਜਣੇ ਤੁਸੀਂ ਘੈਂਟ ਹੋਵੋਗੇ। ਫਰੈਂਡਸ, ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਇੱਕ ਨਵੇਂ ਜਿਹੇ ਵਲੌਗ ਦੀ, ਠੀਕ ਹੈ ਜੀ। ਫਰੈਂਡਸ, ਸਾਡੇ ਵਲੌਗ ਦੇ ਨਾਲ ਬਣੇ ਰਹੋ ਤੇ ਆਪਾਂ ਹੋ ਗਏ ਸੀ ਰੈਡੀ, ਤੁਸੀਂ ਦੇਖ ਸਕਦੇ ਹੋ ਤੇ ਕਮੈਂਟ ਕਰਕੇ ਦੱਸੋ ਕਿ ਆਪਾਂ ਕਿਵੇਂ ਲੱਗ ਰਹੇ ਹਾਂ, ਠੀਕ ਹੈ ਜੀ। ਤੇ ਆਪਾਂ ਅੱਜ ਚੱਲੇ ਹਾਂ ਬਾਹਰ। ਬਾਹਰ ਕਿੱਥੇ ਚੱਲੇ ਹਾਂ? ਅੱਜ ਆਪਾਂ ਚੱਲੇ ਹਾਂ ਮਾਨਕਿਆਂ ਕੋਲੇ, ਠੀਕ ਹੈ ਜੀ, ਸਲੂਨ ਤੇ, ਠੀਕ ਹੈ ਜੀ। ਬਹੁਤ ਟਾਈਮ ਹੋ ਗਿਆ ਆਪਾਂ ਉਹਨਾਂ ਨੂੰ ਮਿਲੇ ਨਹੀਂਗੇ, ਕਾਫੀ ਟਾਈਮ ਹੋ ਗਿਆ, ਮੈਨੂੰ 5-6 ਮਹੀਨੇ ਹੋ ਗਏ ਅਸੀਂ ਗਏ ਨਹੀਂ ਉਹਨਾਂ ਕੋਲੇ। ਸੋ ਅਸੀਂ ਅੱਜ ਉਹਨਾਂ ਕੋਲ ਚੱਲੇ ਹਾਂ ਮਿਲਣ ਤੇ ਦੇਖਦੇ ਹਾਂ ਕੀ ਰਿਐਕਸ਼ਨ ਆ ਉਹਨਾਂ ਦਾ। ਰਾਈਟ ਹੋ ਗਿਆ ਰੈਡੀ?
ਹਾਂਜੀ ਹਾਂਜੀ, ਰੈਡੀ ਹੋ ਗਿਆ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਮਾਨਕਿਆਂ ਕੋਲੇ ਗਿਆ ਨੂੰ?
ਆਪਾਂ ਨੂੰ ਬਹੁਤ ਟਾਈਮ,
ਬੜਾ ਟਾਈਮ ਹੋ ਗਿਆ ਮਾਨਕਿਆਂ ਕੋਲੇ ਗਿਆ ਨੂੰ। ਸੋ ਅੱਜ ਆਪਾਂ ਨੂੰ ਮਿਲਦੇ ਆ ਤੇ ਰਿਐਕਸ਼ਨ ਦੇਖਾਂਗੇ ਉਹਨਾਂ ਦੇ ਕੀ ਹੁੰਦੇ ਆ, ਹਨਾ।
ਅੱਛਾ।
ਬੜਾ ਪਿਆਰ ਆ ਸਾਡਾ ਮਾਨਕਿਆਂ ਨਾਲ, ਸਹੀ ਹੈ ਨਾ? ਸੋ ਆਪਾਂ ਚੱਲਦੇ ਆ ਘਰੋਂ ਤੇ ਮਿਲਦੇ ਆ ਆਪਾਂ ਤੁਹਾਨੂੰ ਪਹੁੰਚ ਕੇ ਦਿਖਾਵਾਂਗੇ ਉਹਨਾਂ ਦੇ ਕੀ ਰਿਐਕਸ਼ਨ ਆ। ਸੋ ਬਣੇ ਰਹੋ ਵਲੌਗ ਦੇ ਨਾਲ ਹੀ, ਪੂਰਾ ਦੇਖਿਓ, ਸਕਿਪ ਨਾ ਕਰਿਓ ਵਲੌਗ ਨੂੰ ਤੇ ਆਪਣੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਠੀਕ ਹੈ ਜੀ। ਸੋ ਮਿਲਦੇ ਆਪਾਂ ਪਹੁੰਚ ਕੇ।
ਇਹ ਲੈ ਕੇ ਆਉਣਾ ਪੁੱਤ ਫੋਨ।
ਬਾਏ। ਰੈਡੀ ਹੋ ਗਏ ਆ ਅਸੀਂ, ਦੇਖੋ ਲੁੱਕਾਂ ਸਾਡੀਆਂ ਤੇ ਕਮੈਂਟ ਕਰਕੇ ਦੱਸੋ ਵੀ ਕਿਵੇਂ ਜਿਹੇ ਲੱਗਦੇ ਆ ਅਸੀਂ, ਠੀਕ ਹੈ ਜੀ। ਸੋ ਮਿਲਦੇ ਆ ਆਪਾਂ ਤੁਹਾਨੂੰ ਪਹੁੰਚ ਕੇ। ਮਾਨਕਿਆਂ ਦਾ ਸਲੂਨ। ਕਿੰਨੇ ਟਾਈਮ ਬਾਅਦ ਆਏ ਆ?
ਬਹੁਤ ਟਾਈਮ ਬਾਅਦ ਆਏ।
5 ਸਾਲ।
ਕੀ ਹੈ?
ਰਿਬਨ ਕੱਟਾਂਗੇ ਜੀ ਆਪਣਾ।
ਰੀਬਨ ਕੱਟਣਾ ਹੈ?
ਕਿਵੇਂ ਆ?
ਸਤਿ ਸ਼੍ਰੀ ਅਕਾਲ।
ਹੈਲੋ ਬੱਚੇ, ਹੈਲੋ ਵੀਰੇ, ਹੈਲੋ ਲੱਡੂ ਰੈਣੀ। ਓਏ ਤੂੰ ਬੋਲਦਾ ਹੀ ਨਹੀਂ ਕਿਸੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਇਓ। ਕਮਾਲ ਪਪਲੂ।
ਰਸਤੇ ਚ ਬਣੇ
ਬੈਠੋ ਵੀਰੇ, ਸਾਈਡ ਤੇ ਹੋ ਜਾਓ।
ਪੀਓ ਠੰਡਾ।
ਚਾਹ ਬਣ ਰਹੀ ਆ। ਕਿਹਦਾ ਠੰਡਾ?
ਤੁਹਾਡੇ ਲਈ ਮੰਗਾਇਆ।
ਕਿਉਂ?
ਤੁਹਾਡੇ ਲਈ। ਉਧਰ ਉਧਰ
ਉਹਦਾ ਦਿਲ ਘਟ ਗਿਆ ਵੀ ਠੰਡਾ ਪੀਦਾ।
ਠੀਕ ਹੈ।
ਅਸੀਂ ਤਾਂ ਚੱਲੇ ਆ ਜੀ ਹੁਣ।
ਚਲਾ ਜੀ।
ਨਹੀਂ ਰਹਿਣਾ।
ਰਾਤ ਰਹਿ ਘਰੇ ਲੈ ਘਰ ਸਾਰਿਆਂ ਦੇ, ਇੱਕ ਘਰ, ਦੋ, ਤਿੰਨ, ਚਾਰ ਘਰ ਹੈਗੇ।
ਕਿੱਥੇ ਰੱਖੋਗੇ? ਨਹੀਂ ਫਿਰ ਮੈਂ ਤਾਂ ਕੱਲੀ ਆ ਨਾ।
ਨਹੀਂ, ਇੱਕ ਫਾਰਮ ਹਾਊਸ ਵੀ ਹੈਗਾ ਸਾਡਾ, ਉੱਥੇ ਰਹਿ ਪਾਂਗੇ।
ਨਹੀਂ, ਮੈਂ ਤਾਂ ਫਿਰ ਕੱਲੀ ਆ ਨਾ, ਇੰਨੇ ਘਰ ਆ, ਫਿਰ ਮੈਂ ਸਾਰਿਆਂ ਦੇ ਇੱਕ ਇੱਕ ਘਰ ਖਾਣਾ।
ਨਹੀਂ, ਅਸੀਂ ਇੱਕ ਘਰੇ ਰਹਿ ਕੇ ਸਾਰੇ ਉੱਥੇ ਆ ਜਾਂਗੇ, ਫਾਰਮ ਹਾਊਸ ਤੇ ਰਹਿ ਲਾਂਗੇ।
ਸਾਰੇ ਇੱਕ ਘਰੇ ਹੀ ਰਹਿ ਲਾਂਗੇ ਆਪਾਂ।
ਹੋਰ ਦੱਸੋ ਹਨਾ ਵੀ।
ਚਲੋ ਕੋਈ ਗੱਲ ਨਹੀਂ, ਆਵਾਂਗੇ ਕਿੱਦਾਂ, ਇਕੱਠੇ ਹੋਵਾਂਗੇ, ਠੀਕ ਹੈ, ਜਲਦੀ ਮਿਲਾਂਗੇ।
ਜੀ ਜ਼ਰੂਰ ਜੀ।
ਜ਼ਰੂਰ ਆਇਓ, ਮੜਾ ਜੂਸ ਹੀ ਪਿਆ ਦੇ।
ਆਵਾਂਗੇ ਜੀ, ਆਉਣਾ ਨਹੀਂ ਮਤਲਬ ਇਹਨਾਂ ਨੇ
ਆਵਾਂਗੇ ਜੀ, ਆਵਾਂਗੇ।
ਗੱਡੀ ਲਾਵਾਂ ਇੱਧਰ ਮੋੜ ਕੇ?
ਵਾਲ ਪੱਟੇ ਗਏ ਜੀ।
ਆਉਣਾ ਨਹੀਂ ਹੈ,
ਗੱਡੀ ਲਾਵਾਂ ਇੱਧਰ ਮੋੜ ਕੇ?
ਬਸ ਚੱਲਦੇ ਹਾਂ। ਹਾਂਜੀ, ਅਸੀਂ ਉਹਨਾਂ ਨੂੰ ਮਿਲ ਕੇ ਆ ਗਏ ਸੀਗੇ ਮਾਨਕਿਆਂ ਨੂੰ, ਹਨਾ ਜੀ। ਹੁਣ ਅਸੀਂ ਵਾਪਸ ਚੱਲੇ ਆ ਘਰੇ ਤੇ ਟਾਈਮ ਵੀ ਹੋ ਗਿਆ, 4 ਵੱਜ ਗਏ ਆ, ਹਨਾ। ਤੇ ਚੱਲੇ ਆਪਾਂ ਘਰੇ ਤੇ ਕੰਮ ਉੱਥੇ ਵੀ ਸਾਨੂੰ ਬਹੁਤ ਹੈ ਹਨਾ।
ਕੰਮ ਅੱਗੇ ਵੀ ਬਹੁਤ ਆ।
ਤੇ ਜੇ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਸਪੋਰਟ ਜ਼ਰੂਰ ਕਰੋ।
ਸਪੋਰਟ ਵੱਧ ਤੋਂ ਵੱਧ ਕਰੋ ਯਾਰ, ਜਿਵੇਂ ਸਾਨੂੰ ਇੰਸਟਾਗ੍ਰਾਮ ਤੇ ਕਰੀ ਉਵੇਂ ਸਾਨੂੰ ਸਪੋਰਟ ਦੀ ਲੋੜ ਹੈਗੀ ਆ।
ਸਾਨੂੰ ਸਪੋਰਟ ਦੀ ਲੋੜ ਆ। ਫਿਰ ਸਾਨੂੰ ਹੌਸਲਾ ਹੋਵੇ, ਫਿਰ ਅਸੀਂ ਹੋਰ ਅਲੱਗ-ਅਲੱਗ ਜਗ੍ਹਾ ਤੇ ਜਾਇਆ ਕਰੀਏ ਬਣਾਉਣ ਵਲੌਗ।
ਹਾਂਜੀ, ਠੀਕ ਹੈ ਜੀ। ਸੋ ਇਦਾਂ ਹੀ ਸਪੋਰਟ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਠੀਕ ਹੈ ਜੀ। ਸੋ ਮਿਲਦੇ ਆਪਾਂ ਤੁਹਾਨੂੰ ਨੈਕਸਟ ਘੈਂਟ ਜਿਹੇ ਵਲੌਗ ਨਾਲ। ਸੋ ਬਾਏ ਬਾਏ।